ਜੀ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੈ ਕੀ ਅੱਜ ਭੈਣੀ ਬਾਗਾ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ 30 35 ਕਿੱਲੇ ਅੱਗ ਦੇ ਜਿਹੜੀ ਕਣਕ ਹੈ ਅੱਗ ਦੇ ਲਵੇਟ ਚੜ ਗਈ ਹੈ ਜਿਨ੍ਹਾਂ ਦੇ ਵਿੱਚੋਂ ਖੜੀ ਕਣਕ ਸੀ ਵੱਧ ਤੇ ਲੋਕਾਂ ਨੇ ਕਿੰਨੇ ਹਾਲ ਹੀ ਪਿੰਡਾਂ ਦੇ ਸਵਿੱਕਰ ਚ ਬੋਲ ਕੇ ਅੱਗ ਤੇ ਕਾਬੂ ਪਾਇਆ ਅਸੀਂ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਕਰੀ ਹੈ ਵੀ ਜਿਹੜੀ ਫਾਇਰ 게ਟ ਹੈ ਉਹ ਪਿੰਡਾਂ ਦੇ ਸਹਾਰਾਂ ਤੋਂ ਬਾਹਰ ਕੱਢ ਕੇ ਖੜਾਈ ਜਾਵੇ ਫਿਰਨੀਆਂ ਦੇ ਉੱਤੇ ਸੜਕਾਂ ਦੇ ਉੱਤੇ ਵੱਡੀਆਂ ਦੇ ਉੱਤੇ ਜਦੋਂ ਫਾਇਰ 게ਟ ਆਉਂਦੀ ਹੈ ਉਦੋਂ ਨੂੰ ਲੋਕ ਆ ਜਿਹੜੇ ਅੱਗ ਬੁਝਾ ਲੈਂਦੇ ਨੇ ਤੇ ਵੱਡੀ ਗਿਣਤੀ ਚ ਕਣਕ ਹੈ ਜਿਹੜੀ ਜਿਵੇਂ ਹੁਣ ਪੈਣੀ ਵਾਗੇ ਨਿਸਕਾਨ ਹੋਇਆ ਉਹ ਵੀ ਨਿਸਕਾਨ ਹੋ ਜਾਂਦਾ ਇਹਨਾਂ ਨੂੰ ਫੌਰੀ ਤੌਰ ਤੇ ਬਾਹਰ ਕੱਢ ਕੇ ਰੱਖਣੀਆਂ ਚਾਹੀਦੀਆਂ ਨੇ ਤੇ ਜਦੋਂ ਪਿੰਡ ਨੇ ਕਾਬੂ ਪਾਇਆ ਦੋ ਟਰੈਕਟਰਾਂ ਨੂੰ ਛੇਕ ਲਾ ਗਿਆ ਹੋਰ ਬੰਦਿਆਂ ਦੇ ਪੈਰਾਂ ਨੂੰ ਬਹੁਤ ਸਾਰਾ ਛੇਕ ਲੱਗਿਆ ਤੇ ਪਰ ਜਿਹੜੇ ਗਰੀਬ ਕਿਸਾਨ ਹੈ ਵਿੱਚ ਤਾਂ ਠੇਕੇ ਦੇ ਲੈਤਾ ਹੋਇਆ ਬਾਣ ਸੀਗਾ ਜਿਨ੍ਹਾਂ ਦੇ ਦਾਣਾ ਵੀ ਨਹੀਂ ਕਣਕ ਦਾ ਜਾਣਾ ਸਾਰੀ ਅੱਗ ਦੇ ਲਵੇਟ ਚੜ ਗਈ ਹੈ ਦੇ ਵਿੱਚ ਕਿਸਾਨਾਂ ਨੇ ਮਸਾ ਪਹਿਲਾਂ ਵੀ ਮਾਰ ਪਈ ਗਈ ਕਣਕ ਬੀਜਣ ਵੇਲੇ ਡੀਏਪੀ ਨਹੀਂ ਮਿਲੀ ਹੋਰ ਨਹੀਂ ਸਾਧਨ ਮਿਲੇ ਮਸਾ ਜੇ 2 ਮਾਣ ਦਾਣੇ ਕਰੇ ਤਾਂ ਅੱਜ ਘਰੇ ਆਉਣੇ ਸੀ ਤਾਂ ਜਾਹ ਹਾਕ ਰੂਪੀ ਦੇ ਕਾਰਨ ਅੱਗ ਦੇ ਭੇਟ ਚੜ ਗਈ ਐ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਫੌਰੀ ਤੌਰ ਤੇ ਗਰਧੌਰੀਆਂ ਕਰਕੇ ਏਸ਼ ਦੀਆਂ ਜਿਹਦਾ ਜਿਹਦੀ ਕਣਕ ਦਾ ਨਸਖਾਨ ਹੋ ਗਿਆ ਫੌਰੀ ਤੌਰ ਤੇ ਇਹਨਾਂ ਨੂੰ ਮੁਆਵਜ਼ਾ ਦੇਵੇ ਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਰਚ ਵਧਣ ਲਈ ਮਜਬੂਰ ਹੋਵਾਂਗੇ ਸਰਕਾਰ ਨੂੰ ਜਿੰਨੇ ਵੀ ਥਾਂ ਤੇ ਅਗਲਾਗਾ ਸਰਕਾਰ ਨੇ ਹਜੇ ਕਿਸੇ ਨੂੰ ਥੇਲਾ ਨਹੀਂ ਦਿੱਤਾ ਕੱਲੇ ਅੱਖਾਂ ਪੁੰਝਦੀ ਐ ਤੇ ਇਸ ਕਰਕੇ ਖੁਦਕਸ਼ੀਆਂ ਦਾ ਦੌਰ ਆ ਜਿਹੜਾ ਵੱਧਾਗਾ ਜਦੋਂ ਕਿਸਾਨਾਂ ਦੀ ਪਾਲੀ ਹੋਈ ਕਣਕ ਘਰੇ ਜਾਣ ਦਾ ਜਮਾ ਟਾਈਮ ਸੀਗਾ ਸ਼ਾਮ ਤੱਕ ਘਰੇ ਵਗ ਜਾਣਾ ਸੀ ਉਹ ਲਵੇਟ ਚੜ ਗਈ ਐ ਤਾਂ ਇਥੋਂ ਦੀ ਸਰਕਾਰ ਤੇ ਇਸ ਦਾ ਪ੍ਰਸ਼ਾਸਨ ਸੁੱਤਾ ਪਿਆਗਾ ਤੇ ਮਸਾਂ ਪਿੰਡ ਨੇ ਆ ਕੇੜਾ ਕਾਬੂ ਕਰਿਆ ਇਹ ਕਿੰਨੇ ਕਣਕ aí ਜਿਹੜਾ ਕਿੰਨੀ ਕਿ ਜ਼ਮੀਨ ਹੈ ਲਗਭਗ ਜਿਹੜੀ ਮੇਰੇ ਕੋਲ ਇਹ 35 40 ਕਿੱਲੇ ਵੰਡੇ ਹੋਣਗੇ ਸਾਰੇ ਜਿਨ੍ਹਾਂ ਦੇ ਵਿੱਚੋਂ ਹਜੇ ਅਸੀਂ ਸਮਾਰ ਕੇ ਦੇਖਦੇ ਜਿਹੜੀ ਕਣਕ ਸਬਾ ਬਣ ਗਈ ਹੈ ਉਹ ਚ 12 15 ਕਿੱਲੇ ਲਾਜ਼ਮੀ ਹੋਣਗੇ ਜਿਹੜੀ ਖੜੀ ਕਣਕ ਸੀ ਕਿਸਾਨਾਂ ਦੀ ਜਿਹੜੇ 10 ਰਹੇ ਨੇ ਇੱਥੇ ਵੀ ਮੇਰੇ ਕੋਲ ਕਿੱਲਾ ਸੀ ਮੇਰੇ ਦੋ ਕਿੱਲੇ ਸੀਗੇ ਤੇ ਹਵਾ ਦਾ ਤੇਜ਼ ਹੋਣਾ ਕਰਨਾ ਤੇ ਕਿਸੇ ਕਾਰਨ ਕਰਕੇ ਐ ਨਹੀਂ ਦੇਖਣਾ ਹਜੇ ਪਤਾ ਕਰਦੇ ਆ ਵੀ ਲੱਗੀ ਕਿਵੇਂ ਅੱਗ ਤੇ ਉਹਦਾ ਜਾਇਜ਼ਾ ਲੈ ਕੇ ਲੋਕਾਂ ਤੋਂ ਪੁੱਛ ਕੇ ਸਾਰਾ ਅਸੀਂ ਛੋਡੇ ਚੈਨਲ ਆਹੀਂ ਨਾ ਦੱਸਦੇ ਤੇ ਸਰਕਾਰ ਇਹਨੂੰ ਫੌਰੀ ਤੌਰ ਤੇ ਦਾ ਹੱਲ ਕਰੇ ਨਹੀਂ ਤਾਂ ਫਿਰ ਲੋਕ ਆ ਜਿਹੜੇ ਅੱਕੇ ਗਲ ਪੈ ਜਾਣਗੇ ਸਰਪੰਚ ਸਾਹਿਬ ਕਿੰਨਾ ਕੁ ਨੁਕਸਾਨ ਹੈ ਕਿਵੇਂ ਲੱਗਿਆ ਦੇਖੋ ਸਾਨੂੰ ਪਹਿਲਾਂ ਵੀ ਪ੍ਰਧਾਨ ਜੀ ਦੱਸੇ ਵੀ ਲਗਭਗ 35-40 ਕਿੱਲੇ ਦਾ ਸਾਡਾ ਆਈਡੀਆ ਹੈ ਜਿਹੜੇ 15 ਤੋਂ 20 ਕਿੱਲੇ ਜਿਹੜੀ ਖੜੀ ਗਣਕ ਸੀਗੀ ਉਸ ਟੰਕਰ ਸਰਕਾਰ ਨੂੰ ਸਾਨੂੰ ਇਹ ਬੇਨਤੀ ਆ ਵੀ ਇਹਨੂੰ ਇਹ ਚਿੱਟੇ ਹਾਥੀ ਖੜਾਉਣ ਦਾ ਕੋਈ ਫਾਇਦਾ ਨਹੀਂ ਇਹਨੂੰ ਬਾਹਰ ਕੱਢ ਕੇ ਪਾਣੀ ਨਾਲ ਭਰ ਕੇ ਦੀ ਤਿਆਰੀ ਹੋਣੀ ਚਾਹੀਦੀ ਹੈ ਜੀ 5 ਤੋਂ 7 ਮਿੰਟਾਂ 'ਚ ਹੀ ਪਹੁੰਚੇ ਅੱਜ ਇੱਕ ਫਾਇਰ ਬ੍ਰਿਗੇਡ ਆਈ ਇਧਰਲੀ ਸਾਈਡ ਤੋਂ ਆਈ ਉਹ ਆ ਕੇ ਖੁੱਭ ਗਈ ਤੇ ਜਿਹੜੀ ਉੱਪਰ ਦੀ ਆਈ ਉਹ ਹਜੇ ਪਹੁੰਚੀ ਵੀ ਨਹੀਂ ਸੀ ਲੋਕਾਂ ਨੇ ਆਪਦੀ ਮੁਸੱਕਤ ਨਾਲ ਆਪਦੀ ਮਿਹਨਤ ਨਾਲ ਅੱਗ ਬੁਝਾਈ ਐ ਤੇ ਮਗਰੋਂ ਸਰਕਾਰ ਸਾਡੀ ਅੱਖਾਂ ਪੁੰਝਣ ਆ ਜਾਂਦੀ ਆ ਉਹਦਾ ਕੋਈ ਫਾਇਦਾ ਨਹੀਂ ਪਹਿਲਾਂ ਚਾਹੀਦਾ ਪ੍ਰਬੰਧ ਇਹਦਾ ਕਰਨਾ ਸਾਰਾ ਕੀ ਨਾ ਜੀ ਕ੍ਰਿਸ਼ਨ ਲਾਲ ਤੇ ਮਿਲਖ ਰਾਜ ਵੀ ਸੀਗੀ ਅੱਛਾ ਕਿੰਨੀ ਜ਼ਮੀਨ ਸੀ ਸੋ ਕਣਕ ਸੀ ਛੋਡੀ ਕਿਵੇਂ ਕਿੰਨਾ ਕ ਨੁਕਸਾਨ ਦੂੜ ਕਿੱਲਾ ਸੀਗਾ ਜੀ ਖਾਨ ਵਾਲੀ ਕਣਕ ਸੀ ਉਹੀ ਆ ਕੱਲ ਨੂੰ ਵੱਢਣੀ ਸੀਗੀ ਕੀ ਅੱਜ ਕੋਈ ਕੌਕਤ ਵਾਕਤ ਗਈ ਸਾਰੀ ਮੱਛੀ ਸਾਰੀ ਮੱਛੀ ਜੀ ਫੋਰਾ ਸੀ ਇਸੇ ਤੇ ਉਮੀਦਾਂ ਸੀ ਇਸੇ ਤੇ ਉਮੀਦਾਂ ਸੀ ਹੁਣ ਕੀ ਕਰਾਂ ਹੁਣ ਕੀ ਕਰਨਾ ਸੀਗਾ ਜੀ ਹੁਣ ਤਾਂ ਖੁਦ ਖੱਸੀ ਵਾਲਾ ਕੰਮ ਕੀ ਮੰਕਰ ਉਸ ਵੀ ਰਹਿ ਜਾਈਂ